ਬੱਚੇ ਘਰ ਬੈਠੇ ਨੇ, ਤਿੰਨ ਮਹੀਨੇ ਹੋ ਗਏ ਨਾ, ਚੌਥਾ ਮਹੀਨਾ ਚੜ ਗਿਆ। ਅਸੀਂ ਕਿਹਦੇ ਵਾਸਤੇ ਰੋਵਾਂਗੇ? ਸਾਡਾ ਬੇਘਰ ਜੀਣਾ ਹੈ, ਪਰ ਸਾਨੂੰ ਕੋਈ ਕੋਈ ਨੇ ਸਾਨੂੰ ਸਮਝਿਆ ਨਹੀਂ ਹੈ, ਸਾਨੂੰ ਕੁਛ ਨਹੀਂ। ਸਾਡਾ ਜੀਣਾ ਹੀ ਬੇਕਾਰ ਕਰਤਾ ਦੁਨੀਆ ਨੇ। ਕੀ ਸਰਕਾਰ ਸਾਡੇ ਵਾਸਤੇ ਕੁਛ ਨਹੀਂ ਕਰ ਸਕਦੀ? ਅਸੀਂ ਬੇਘਰ ਹੋ ਗਏ, ਬੱਚੇ ਦੀ ਜ਼ਿੰਦਗੀ ਖਰਾਬ ਹੋ ਗਈ ਹੈ।
ਬੇਸ਼ੱਕ ਦਰਿਆਵਾਂ ਦੇ ਪਾਣੀ ਦਾ ਪੱਧਰ ਜਿਹੜਾ ਵਾ ਸ਼ਾਂਤ ਹੋ ਗਿਆ ਵਾ, ਧੁੱਪਾਂ ਨਿਕਲ ਗਈਆਂ ਨੇ, ਦਿਨ ਨਿਕਲ ਆਏ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੀਆਂ ਜਿਹੜੀਆਂ ਮੁਸ਼ਕਲਾਂ ਨੇ ਉਹ ਹਾਲੇ ਵੀ ਪੂਰੀ ਤਰ੍ਹਾਂ ਬਰਕਰਾਰ ਨੇ। ਕਹਿਣ ਦਾ ਭਾਵ ਆ ਜਿਉਂ-ਜਿਉਂ ਦਿਨ ਨਿਕਲ ਰਹੇ ਨੇ ਤਿਉਂ-ਤਿਉਂ ਲੋਕਾਂ ਦੀਆਂ ਮੁਸ਼ਕਲਾਂ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਸਾਹਮਣੇ ਆ ਰਹੀਆਂ ਨੇ। ਇਸ ਵੇਲੇ ਤੁਹਾਨੂੰ ਦੱਸ ਦਈਏ ਕਿ ਅਸੀਂ ਦੁਬਾਰਾ ਫਿਰ ਮਕੌੜਾ ਪੱਤਨ ਦੇ ਉੱਪਰ ਖੜ੍ਹੇ ਹਾਂ। ਤੁਸੀਂ ਦੇਖ ਸਕਦੇ ਹੋ ਕਿ ਜੋ ਲੱਕੜ ਦਾ ਬੇੜਾ, ਲੱਕੜ ਦੇ ਬੇੜੇ ਦੁਆਰਾ ਜਿਹੜੇ ਵਾ ਲੋਕਾਂ ਨੂੰ ਉਧਰ ਆਰ ਪਾਰ ਜਿੱਥੇ ਰੈਸਕਿਊ ਕੀਤਾ ਜਾ ਰਿਹਾ, ਉੱਥੇ ਹੀ ਲੋਕਾਂ ਵਾਸਤੇ ਜਿਹੜੇ ਹੜ੍ਹ ਪੀੜਤ ਲੋਕ ਨੇ ਉਹਨਾਂ ਸੱਤਾਂ ਪਿੰਡਾਂ ਦੇ ਪਿੰਡ, ਚਾਹੇ ਮੰਮੀਆਂ ਹੋਵੇ, ਚਕਰੰਜਾ ਹੋਵੇ, ਭਰਿਆਲ ਹੋਵੇ ਜਾਂ ਤੂਰ ਹੋਵੇ, ਚੇਬੇ ਹੋਣ, ਇਹਨਾਂ ਸੱਤਾਂ ਅੱਠਾਂ ਪਿੰਡਾਂ ਦਾ ਜਿਨ੍ਹਾਂ ਦਾ ਭਾਰਤ ਨਾਲੋਂ, ਦੇਸ਼ ਨਾਲੋਂ ਲਗਾਤਾਰ ਦੋ ਤਿੰਨ ਹਫ਼ਤੇ ਜਿਹੜਾ ਵਾ ਆ ਸੰਪਰਕ ਟੁੱਟਿਆ ਰਿਹਾ, ਉੱਥੇ ਹੀ ਹੁਣ ਪਾਣੀ ਜਿਹੜਾ ਵਾ ਸ਼ਾਂਤ ਹੋਣ ਕਾਰਨ, ਪਾਣੀ ਦਾ ਪੱਧਰ ਘਟ ਜਾਣ ਕਾਰਨ ਜਿਹੜੀ ਆਵਾਜਾਈ ਆ ਇਹ ਇੱਕ ਮਾਤਰ ਜਿਹੜਾ ਵਾ ਕਿਸ਼ਤੀ ਕਿਸ਼ਤੀਆਂ ਦਾ ਸਹਾਰਾ ਜਿਹੜਾ ਉਹ ਨਜ਼ਰ ਆ ਰਿਹਾ, ਜਿੱਥੇ ਬੇੜਾ ਜਿਹੜਾ ਰੂਟੀਨ ਦੇ ਵਿੱਚ ਪੈਂਦਾ, ਬੇੜੇ 'ਚ ਲੋਕਾਂ ਨੂੰ ਸਵਾਰ ਕੀਤਾ ਗਿਆ, ਰਾਹਤ ਸਮੱਗਰੀਆਂ ਜਿਹੜੀਆਂ ਨੇ ਉਹ ਲੋਡ ਕੀਤੀਆਂ ਗਈਆਂ ਨੇ। ਉੱਥੇ ਹੀ ਤਸਵੀਰਾਂ ਜ਼ੂਮ ਕਰਕੇ ਦਿਖਾਈਆਂ ਜਾਣ ਕਿ ਪਿੱਛੇ ਐਨ ਡੀ ਆਰ ਐਫ ਦੀਆਂ ਟੀਮਾਂ ਜਿਹੜੀਆਂ ਨੇ ਲਗਾਤਾਰ ਇੱਕ ਮਹੀਨੇ ਤੋਂ ਇਸੇ ਤਰ੍ਹਾਂ ਹੀ ਜੱਦੋ-ਜਹਿਦ ਕਰ ਰਹੀਆਂ ਨੇ, ਹੜ੍ਹ ਪੀੜਤਾਂ ਵਾਸਤੇ ਜਿਹੜੀਆਂ ਨੇ ਰਾਹਤ ਸਮੱਗਰੀਆਂ ਜਾਂ ਆਰ ਪਾਰ ਲਾਉਣ ਵਾਸਤੇ ਜੱਦੋ-ਜਹਿਦ ਜਾਰੀ ਹੈ। ਉੱਥੇ ਹੀ ਜਿੱਥੇ ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਨੇ ਉਹ ਲੋਕਾਂ ਦੇ ਰਾਹਤ ਕਾਰਜਾਂ ਵਾਸਤੇ ਜਿਹੜੀਆਂ ਜੁਟੀਆਂ ਹੋਈਆਂ ਨੇ, ਰਾਜਨੀਤਿਕ ਦਲ ਨੇ ਉਹ ਵੀ ਇਸ ਖੇਤਰ ਦੇ ਵਿੱਚ ਜਿਹੜੇ ਨੇ ਨਜ਼ਰ ਆ ਰਹੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ ਕਿ ਅੱਜ ਸਾਡੇ ਕੋਲ ਇੱਥੇ ਮੌਜੂਦ ਮਕੌੜਾ ਪੱਤਨ ਦੇ ਉੱਪਰ ਪਹੁੰਚੇ ਨੇ ਜੋ ਸਿੱਖ ਕੌਮ ਦੀ ਬਹੁਤ ਹੀ ਸਤਿਕਾਰਤ ਹਸਤੀ ਹੈ, ਸਾਬਕਾ ਜਥੇਦਾਰ ਗਿਆਨੀ ਰਣਜੀਤ ਸਿੰਘ ਜੀ ਮੌਜੂਦ ਨੇ, ਜੋ ਮੌਕੇ ਦੇ ਜਿਹੜੇ ਹਾਲਾਤਾਂ ਦਾ ਜਾਇਜ਼ਾ ਕਰਨ ਲੈਣ ਵਾਸਤੇ, ਸੂਰਤ ਹਾਲਾਤ ਉਹਨਾਂ ਲੋਕਾਂ ਦੇ ਜਾਣਨ ਵਾਸਤੇ ਆਏ ਨੇ ਜੋ ਇਸ ਪਾਰ ਨੇ, ਜੋ ਪਾਕਿਸਤਾਨ ਤਰਫ ਨੇ, ਬੇੜੇ 'ਚ ਸਵਾਰ ਹੋ ਕੇ ਜਾਣ ਦੀ ਤਿਆਰੀ 'ਚ ਖੜੇ ਨੇ। ਗੱਲਬਾਤ ਕਰ ਲੈਂਦੇ ਆ, ਫਤਿਹ ਦੀ ਸਾਂਝ ਪਾ ਲਈਏ। ਬੁਲਾਓ ਫਤਿਹ ਜੀ, ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਇਸ ਸਾਰੇ ਵਰਤਾਂਤ ਨੂੰ ਕਿਵੇਂ ਦੇਖਦੇ ਹੋ ਜਥੇਦਾਰ?
ਬੜਾ ਖੌਫਨਾਕ ਜੀ, ਬੜਾ ਖੌਫਨਾਕ। ਤੇ ਜਿਹੜੀ ਤੁਸੀਂ ਗੱਲ ਕੀਤੀ ਆ ਨਾ ਕਿ ਅੱਜ ਵੀ ਬੜੀ ਵੱਡੀ ਮੁਸੀਬਤ ਨਜ਼ਰ ਆ ਰਹੀ, ਮੈਨੂੰ ਲੱਗਦਾ ਅੱਜ ਹੁਣ ਤੇ ਹੋਰ ਵੀ ਵੱਡੀ ਮੁਸੀਬਤ ਜਿਹੜੀ ਜਿੰਨਾ ਜਿਹੜਾ ਫਿਕਰ ਕਰਨ ਵਾਲੀ ਗੱਲ ਹੈ ਉਹ ਹੁਣ ਆ, ਜਿਹੜੀ ਏਡੀ ਏਡੀ ਉੱਚੀ ਰੇਤ ਚੜ ਗਈ ਆ ਪੈਲੀਆਂ 'ਚ, ਕਮਾਦ ਦੇ ਬਾਗ ਲੱਭਦੇ ਹੀ ਨਹੀਂ ਪਏ।
ਜੀ ਜੀ
ਤੋ ਹੁਣੇ ਮੈਂ ਇੱਕ ਟਰੱਕ ਦੇਖਿਆ ਜਿਹੜਾ ਉਹ ਨੁੱਕਰ ਦੇਖਦੀ ਬਾਡੀ ਦੀ, ਅਜੇ ਸਾਰਾ ਜ਼ਮੀਨ 'ਚ ਧਸਿਆ ਪਿਆ। ਤੋ ਇਸ ਟਾਈਮ ਤੇ ਬੜੀ ਲੋੜ ਆ ਇੱਕ ਤੇ ਜਿਹੜੇ ਰੇਤਾ ਚੜੀ ਪਈ ਆ ਖੇਤਾਂ 'ਚ, ਜਿੱਥੋਂ ਹੁਣ ਪਾਣੀ ਘਟਿਆ, ਉਹ ਰੇਤਾ ਹਟਾਉਣ ਦੀ ਤੇ ਇਹ ਜਿਹੜੇ ਪਰਿਵਾਰਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਠੀਕ ਥਾਂ ਤੇ ਸੈੱਟ ਕਰਨ ਦੀ। ਬਹੁਤ ਬਹੁਤ ਵੱਡਾ ਨੁਕਸਾਨ ਹੈ, ਕਿਤੇ ਸਫੈਦੇ ਪਪੂਲਰ ਵਿਛੇ ਪਏ ਨੇ।
ਸੋ ਜੋ ਨੁਕਸਾਨ ਆ ਉਹ ਤੇ ਸਾਹਮਣੇ ਨਜ਼ਰ ਆ ਰਿਹਾ, ਕਿਉਂਕਿ ਜਨਤਕ ਹੋ ਰਹੀਆਂ ਨੇ ਨਾਲ ਦੇ ਨਾਲ ਇਲੈਕਟ੍ਰੋਨਿਕ ਮੀਡੀਆ ਦੇ ਉੱਪਰ ਖਬਰਾਂ, ਸੋਸ਼ਲ ਮੀਡੀਆ ਦੇ ਉੱਪਰ ਬੀਬੀਐਮ ਦੇ ਬੋਰਡ ਨੂੰ ਲੈ ਕੇ, ਮੈਨੇਜਮੈਂਟ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ, ਕਈ ਤਰ੍ਹਾਂ ਦੇ ਜਿਹੜੇ ਸਵਾਲ ਨੇ।
ਹਾਂਜੀ, ਜੀ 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 ਜੀ। ਦੇਖੋ, ਇਹ ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਨੂੰ ਇਹਦੇ ਵਿੱਚ ਇੰਟਰਸਟ ਲੈਣਾ ਚਾਹੀਦਾ ਤੇ ਦਿਲਚਸਪੀ ਲੈਣੀ ਚਾਹੀਦੀ ਹੈ, ਦਰਦ ਵੰਡਾਉਣਾ ਚਾਹੀਦਾ। ਜਿਹੜੇ ਲੋਕ ਖੁਆਰ ਹੋਏ ਨੇ ਇਹਨਾਂ ਤੇ, ਇੱਕ ਤੇ ਪਰਮਾਤਮਾ ਵੱਲੋਂ ਬੜੀ ਕਿਰਪਾ ਕਿ ਇੱਥੇ ਪੰਜਾਬ ਦੇ ਲੋਕਾਂ ਨੇ, ਭਾਵੇਂ ਉਹ ਐਨ ਆਰ ਆਈ ਨੇ, ਭਾਵੇਂ ਉਹ ਗਾਇਕ ਗਾਇਕ ਨੇ, ਭਾਵੇਂ ਧਾਰਮਿਕ ਨੇ, ਮਹਾਂਪੁਰਖ ਨੇ, ਸਾਰਿਆਂ ਨੇ ਆਪਣੇ ਵੱਲੋਂ ਵੱਧ ਚੜ੍ਹ ਕੇ ਜਿਹੜੀ ਸੇਵਾ ਕੀਤੀ ਆ, ਇਹ ਰਾਹਤ ਦੇਣ ਵਾਲੀ ਗੱਲ ਹੈ। ਇਹ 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 ਨਹੀਂ ਵੱਡੀ ਸੇਵਾ ਸਰਕਾਰਾਂ ਨਹੀਂ ਕਰ ਸਕੀਆਂ। ਤੋ ਸਰਕਾਰਾਂ ਨੂੰ ਤੇ ਹੁਣ ਚਾਹੀਦਾ ਜਿਹੜਾ ਮੈਂ ਸਮਝਦਾ ਮੋਦੀ ਸਾਹਿਬ ਜਿਹੜਾ ਉਹ ਅੱਥਰੂ ਪੋਚ ਕੇ ਗਏ ਨੇ, ਦਿੱਤਾ ਕੁਛ ਨਹੀਂ ਸਾਨੂੰ, ਤੇ ਇਹ ਮਜ਼ਾਕ ਨਹੀਂ ਕਰਨਾ ਚਾਹੀਦਾ ਪੰਜਾਬ ਦੇ ਲੋਕਾਂ ਨਾਲ। ਤਬਾਹੀ ਜਿਹੜੀ ਆ, ਇਹ ਕੁਦਰਤੀ ਆਫਤ ਜਿਹੜੀ ਆ ਪਾਣੀ ਨਾਲ ਨਹੀਂ ਹੋਈ, ਇਹ ਡੈਮ ਤੋਂ ਪਾਣੀ ਜਿਹੜਾ ਖੁੱਲ੍ਹਾ ਛੱਡਿਆ ਗਿਆ, ਡੈਮ ਜਿਹੜੇ ਆ ਉਹ ਸਾਡੀ ਤਬਾਹੀ ਦਾ ਕਾਰਨ ਬਣੇ ਨੇ। ਇੱਥੇ ਮੀਂਹ ਜਿੰਨਾ ਵੀ ਪਿਆ ਸਾਰੇ ਪੰਜਾਬ 'ਚ ਪਿਆ, ਕਦੀ ਕਿਸੇ ਵੀ ਥਾਂ ਤੋਂ ਸਾਨੂੰ ਕੋਈ ਸ਼ਿਕਾਇਤ ਨਹੀਂ ਆਈ, ਨਾ ਕਿਤੇ ਫਸਲ ਦਾ ਨੁਕਸਾਨ ਹੋਇਆ। ਮੀਂਹ ਪ੍ਰੋਪਰ ਪਿਆ ਤੇ ਬਰਾਬਰ ਪਿਆ, ਕਿਤੇ ਨੁਕਸਾਨ ਨਹੀਂ ਹੋਇਆ। ਲੇਕਿਨ ਇਹ ਜਿਹੜਾ ਡੈਮ ਦਾ ਪਾਣੀ ਆ, ਰਾਵੀ ਦਾ ਪਾਣੀ, ਸਤਲੁਜ ਦਾ ਪਾਣੀ, ਬਿਆਸ ਦਾ ਪਾਣੀ, ਇਹਨਾਂ ਪਾਣੀਆਂ ਨੇ ਇਹ ਜਿਹੜੀ ਤਬਾਹੀ ਮਚਾਈ ਆ ਸਾਡੀ ਪੰਜਾਬ ਦੀ, ਇਹਨਾਂ ਪਾਣੀਆਂ ਨੇ ਤਬਾਹੀ ਜਦੋਂ ਡੈਮ ਛੱਡੇ ਗਏ।
ਸੋ ਹੜ੍ਹ ਪੀੜਤਾਂ ਦੀ ਬਾਂਹ ਫੜਨ ਵਾਸਤੇ ਜਿੱਥੇ ਦਾਨੀ ਸੱਜਣ ਜੁਟੇ ਹੋਏ ਨੇ, ਸਮਾਜ ਸੇਵੀ ਜਿਹੜੀਆਂ ਸੰਸਥਾਵਾਂ ਜੁਟੀਆਂ ਹੋਈਆਂ ਨੇ, ਉੱਥੇ ਕਿਤੇ ਨਾ ਕਿਤੇ ਲੱਗਦਾ ਨਹੀਂ ਹੈ ਕਿ ਜਿਵੇਂ ਕਈਆਂ ਲੋਕਾਂ ਦੀ, ਸਿਆਸੀ ਲੋਕਾਂ ਦੀ ਸਿਆਸੀ ਜ਼ਮੀਨ ਜਿਹੜੀ ਖੁੱਸ ਚੁੱਕੀ ਆ, ਕੀ ਜਿਵੇਂ ਸੁਖਬੀਰ ਬਾਦਲ ਵੱਲੋਂ ਬੰਡਲਾਂ ਦੇ ਬੰਡਲ ਨੋਟ ਵੰਡੇ ਜਾ ਰਹੇ ਨੇ, ਕੀ ਇਹ ਸਿਆਸੀ ਜ਼ਮੀਨ ਤਰਾਸ਼ਣ ਦੀ ਦਾ ਨਜ਼ਰੀਆ ਜਾਂ ਇਹ ਸੇਵਾ ਭਾਵਨਾ?
ਹਾਂ ਜੀ ਜੀ ਜੀ। ਦੇਖੋ, ਉਹ ਉਹ ਮੈਨੂੰ ਮੈਨੂੰ ਲੱਗਦਾ ਉਹ ਅੱਜ ਵੀ ਇਲੈਕਸ਼ਨ ਹੀ ਲੜ ਰਿਹਾ। ਉਹ ਜਿਹੜੇ ਢੰਗ ਨਾਲ ਉਹ ਪੈਸੇ ਵੰਡ ਰਿਹਾ, ਉਹ ਇਲੈਕਸ਼ਨ ਲੜ ਰਿਹਾ। ਉਹਨੂੰ ਚਾਹੀਦਾ ਦਿਆਨਤਦਾਰੀ ਨਾਲ, ਗੁਰਦੁਆਰੇ ਦਾ ਪੈਸਾ, ਗੁਰੂ ਘਰ ਦਾ ਪੈਸਾ, ਉਹਦੇ ਬਾਪ ਦੀ ਕਮਾਈ ਨਹੀਂ, ਇਹਨੂੰ ਗੁਰੂ ਘਰ ਦੇ ਪੈਸੇ ਨੂੰ ਠੀਕ ਥਾਂ ਤੇ ਠੀਕ ਤਰੀਕੇ ਨਾਲ ਯੂਜ਼ ਕਰਨਾ ਚਾਹੀਦਾ। ਇਸ ਟਾਈਮ ਤੇ ਆਪਣਾ ਮਫਾਦ ਨਹੀਂ ਦੇਖਣਾ ਚਾਹੀਦਾ ਕਿਸੇ ਵੀ ਰਾਜਸੀ ਪਾਰਟੀ ਨੂੰ। ਜੇ ਕੋਈ ਸਮਾਨ ਆ ਰਿਹਾ ਉਹ 'ਤੇ ਆਪਣੇ ਬੈਨਰ ਲਾ ਦੇਣੇ, ਜੇ ਕੋਈ ਟਰਾਲੀ ਆ ਰਹੀ ਉਹ 'ਤੇ ਆਪਣੇ ਬੈਨਰ ਲਾ ਦੇਣੇ। ਕਿਸੇ ਵੀ ਪਾਰਟੀ ਵੱਲੋਂ ਬੜੇ ਨਿੰਦਨ ਨਿੰਦਾ ਨਿੰਦਾ ਕਰਨ ਦੇ ਯੋਗ ਇਹ ਫੈਸਲੇ ਨੇ।
ਪੰਜਾਬ ਸਰਕਾਰ ਦੇ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਪਰ ਪੰਜਾਬ ਸਰਕਾਰ ਦਾ ਰਵੱਈਆ ਤੇ ਸਾਨੂੰ ਇੱਥੋਂ ਦਿਸੂਗਾ, ਲੋਕਾਂ ਤੋਂ ਦਿਸੂਗਾ, ਜਿਹੜੇ ਮੁਸੀਬਤ ਦੇ ਮਾਰੇ ਆ। ਦੇਖੋ ਕਿਸ ਤਰ੍ਹਾਂ ਬੈਠੇ ਆ ਵਿਚਾਰੇ, ਆਪਣੇ ਘਰ ਜਾਣ ਲਈ ਦਰਿਆ ਪਾਰ ਕਰਨ ਲਈ ਬੈਠੇ ਨੇ। ਤੋ ਇਹ ਸਰਕਾਰਾਂ ਲਈ ਬਹੁਤ ਮ- ਵੱਡੀਆਂ ਗੱਲਾਂ ਨਹੀਂ ਗੀਆਂ। ਜੇ ਸਰਕਾਰਾਂ ਚਾਹਣ ਤੇ ਸਰਕਾਰਾਂ ਨੂੰ ਖੁੱਲ੍ਹੇ ਦਿਲ ਨਾਲ ਇੱਥੇ ਇਹ ਮ- ਇਹ ਪੰਜਾਬੀਆਂ ਲਈ ਕੰਮ ਕਰਨਾ ਚਾਹੀਦਾ।
ਠੀਕ ਹੈ ਜੀ। ਇਹਨਾਂ ਤੋਂ ਇਲਾਵਾ ਸੰਤ ਬਾਬਾ ਕਸ਼ਮੀਰ ਸਿੰਘ ਅਲਹੋਰਾਂ ਵਾਲੇ, ਉਹ ਸਾਡੇ ਨਾਲ ਮੌਜੂਦ ਨੇ। ਫਤਿਹ ਦੀ ਸਾਂਝ ਪਾਈ ਹੈ ਜੀ।
ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਬਾਹੀ ਦੇ ਮੰਜ਼ਰ ਨੂੰ, ਤਬਾਹੀ ਦੇ ਆਲਮ ਨੂੰ ਕਿਵੇਂ ਦੇਖਦੇ ਹੋ?
ਭਾਵੇਂ ਮੀਡੀਆ ਦੁਆਰਾ ਸਭ ਦਿਖਾਇਆ ਜਾ ਰਿਹਾ, ਦਿਸ ਰਿਹਾ ਹੈ ਕਿ ਜਿਵੇਂ ਉੱਨੀ ਸੌ ਸੰਤਾਲੀ ਦੇ ਵਿੱਚ ਲੋਕਾਂ ਨੂੰ ਘਰ ਬਰਬਾਦੀ, ਘਰ ਬਾਰ ਛੱਡ ਕੇ ਤੁਰਨਾ ਪਿਆ, ਜੋ ਆ ਅੱਖਾਂ ਨਾਲ ਦੇਖ ਰਿਹਾ, ਇਹਨਾਂ ਵਾਸਤੇ ਫਿਰ ਅੱਜ ਸੰਤਾਲੀ ਬਣਿਆ ਹੋਇਆ। ਪਰ ਜਿੱਥੇ ਜਿੱਥੇ ਅਕਾਲ ਪੁਰਖ ਦੇ ਹੁਕਮ ਅਨੁਸਾਰ ਇਹ ਆਫਤਾਂ ਆਉਂਦੀਆਂ ਨੇ, ਉੱਥੇ ਜਿਹੜੀਆਂ ਸੇਵਾ ਵਾਲੀਆਂ ਸੰਸਥਾਵਾਂ ਨੇ ਜਾਂ ਜਥੇਬੰਦੀਆਂ, ਟਕਸਾਲਾਂ, ਦਾਨੀ ਸੱਜਣ ਨੇ, ਉਹ ਫਿਰ ਆਪਣਾ ਦਿਲ ਖੋਲ੍ਹ ਕੇ ਇਸ ਸੇਵਾ ਵਿੱਚ ਤਤਪਰ ਹੁੰਦੇ ਆ। ਜਿਵੇਂ ਅੱਜ ਸਿੰਘ ਸਾਹਿਬ ਬਾਬਾ ਭਾਈ ਗੁਰਪ੍ਰੀਤ ਸਿੰਘ ਜੀ ਰੰਧਾਵੇ ਵਾਲੇ, ਕੱਲ੍ਹ ਬਾਬਾ ਜੀ ਲਖਵੀਰ ਸਿੰਘ ਰਤਵਾੜਾ ਸਾਹਿਬ ਵਾਲੇ, ਹੋਰ ਵੀ ਜਿੰਨੀਆਂ ਸੰਸਥਾਵਾਂ ਸੰਪਰਦਾਵਾਂ ਨੇ, ਸਾਰੀਆਂ ਕਮਰ ਕੱਸੇ ਕਰਕੇ ਸੇਵਾ 'ਚ ਲੱਗੀਆਂ ਹੋਈਆਂ। ਸੋ ਅਸੀਂ ਜਿੱਥੇ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਅਜੇ ਬਹੁਤ ਲੋੜ ਹੈ, ਕੁਛ ਸਮੇਂ ਵਾਸਤੇ ਇਹ ਆਪਾਂ ਨੂੰ ਸੇਵਾ ਵਿੱਚ ਕਮਰ ਕੱਸੇ ਕਰਨੇ ਪੈਣੇ ਆ ਅਤੇ ਸਾਰਿਆਂ ਦਾ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਸਿਰ ਨਾਲ ਸਿਰ ਜੁੜ ਕੇ ਚੱਲੀਏ ਤਾਂ ਕਿ ਅਸੀਂ ਅੱਜ ਉਹਨਾਂ ਦਾ ਅਕਾਲ ਪੁਰਖ ਸਹਾਰਾ ਬਣਨਾ ਹੈ, ਅਸੀਂ ਸਹਾਇਤਾ ਕਰ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹਨਾਂ ਤੋਂ ਇਲਾਵਾ ਦੁਬਾਰਾ ਤੁਹਾਨੂੰ ਦੱਸ ਦਈਏ ਕਿ ਜਿਵੇਂ ਬੇੜੇ ਤੇ ਸਵਾਰ ਜਿਹੜੇ ਲੋਕ ਨੇ ਪਾਰ ਜਾ ਰਹੇ ਨੇ, ਉਹਨਾਂ 'ਚ ਇੱਕ ਭੈਣ ਆ ਵਿਚਾਰੀ ਦੁਖਿਆਰੀ ਖੜੀ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ। ਕੀ ਹਾਲੋ ਹਾਲਾਤ ਨੇ ਭੈਣ ਜੀ ਤੁਹਾਡੇ ਪਾਰਲੇ ਪਿੰਡਾਂ ਦੇ? ਕੀ ਤੁਹਾਡਾ ਪਿੰਡ ਆ ਜਾਂ ਕੋਈ ਰਿਸ਼ਤੇਦਾਰੀ ਆ?
ਸਾਡਾ ਰਿਸ਼ਤਾ ਇੱਦਾਂ ਦਾ ਰਿਸ਼ਤਾ ਬਣ ਗਿਆ, ਸਮਝ ਲਓ ਵੀ ਅਸੀਂ ਦੱਸ ਨਹੀਂ ਸਕਦੇ। ਸਾਡੀ ਪੜ੍ਹਾਈਆਂ ਲਿਖਾਈਆਂ ਬਹੁਤ ਟੁੱਟਣ ਡੀਆਂ, ਬੱਚੇ ਬੇਰੁਜ਼ਗਾਰ ਹੋਣੇ ਆ ਇਸ ਟਾਈਮ ਤੇ।
ਪਿੰਡ ਭੈਣ ਜੀ ਕਿਹੜਾ ਤੁਹਾਡਾ?
ਪਿੰਡ ਲਸਿਆਣਾ ਸਾਡਾ ਪਿੰਡ ਹੈ ਤੇ ਅਸੀਂ ਇਹ ਸੋਚਦੇ ਹਾਂ, ਸਾਡੀ ਮੈਂ ਹੱਥ ਜੋੜ ਕੇ ਬੇਨਤੀ ਕਰਦੀ ਹਾਂ, ਸਾਰੀਆਂ ਸਰਕਾਰਾਂ ਨੂੰ ਬੇਨਤੀ ਕਰਦੀ ਹਾਂ ਕਿ ਸਾਡੇ ਬੱਚਿਆਂ ਦੀ ਜ਼ਿੰਮੇਵਾਰੀ ਕੌਣ ਚੁੱਕੇਗਾ?
ਅੱਛਾ ਅੱਛਾ। ਹਾਂਜੀ,
ਸਾਡੇ ਪੜ੍ਹਾਈਆਂ ਲਿਖਾਈਆਂ ਨਹੀਂ ਹੋ ਰਹੀਆਂ, ਬੱਚੇ ਘਰ ਬੈਠੇ ਨੇ, ਤਿੰਨ ਮਹੀਨੇ ਹੋ ਗਏ ਨਾ, ਚੌਥਾ ਮਹੀਨਾ ਚੜ੍ਹ ਗਿਆ।
ਪੜ੍ਹਾਈ ਖਰਾਬ ਹੋ ਰਹੀ ਹੈ।
ਅਸੀਂ ਕਿਹਦੇ ਵਾਸਤੇ ਰੋਵਾਂਗੇ? ਸਾਡਾ ਬੇਘਰ ਜੀਣਾ ਹੈ, ਪਰ ਸਾਨੂੰ ਕੋਈ ਕੋਈ ਨੇ ਸਾਨੂੰ ਸਮਝਿਆ ਨਹੀਂ ਹੈ, ਸਾਨੂੰ ਕੁਛ ਨਹੀਂ। ਆਹ ਸਾਡਾ ਜੀਣਾ ਹੀ ਬੇਕਾਰ ਕਰਤਾ ਦੁਨੀਆ ਨੇ। ਕੀ ਸਰਕਾਰ ਸਾਡੇ ਵਾਸਤੇ ਕੁਛ ਨਹੀਂ ਕਰ ਸਕਦੀ? ਅਸੀਂ ਬੇਘਰ ਹੋ ਗਏ, ਬੱਚੇ ਦੀ ਜ਼ਿੰਦਗੀ ਖਰਾਬ ਹੋ ਗਈ ਹੈ। ਅਸੀਂ ਇਹ ਕਰਨੀ ਬੇਨਤੀ ਕਰਨੀ ਹੈ, ਸਰਕਾਰ ਜੇ ਹੈ ਸਾਡੇ ਵਾਸਤੇ, ਪਰ ਸਾਡੇ ਬੱਚਿਆਂ ਬਾਰੇ ਪਹਿਲਾਂ ਹੀ ਸੋਚਣ ਵੀ ਸਾਡੇ ਪੜ੍ਹਾਈਆਂ ਲਿਖਾਈਆਂ ਨਹੀਂ ਹੋ ਰਹੀਆਂ, ਸਾਡੇ ਬੱਚੇ ਘਰ ਬੈਠੇ ਨੇ, ਚਾਰ ਮਹੀਨੇ ਤੋਂ ਹੋ ਗਏ ਨੇ ਬਸ। ਤੇ ਤੁਹਾਡੇ ਅੱਗੇ ਸਰਕਾਰ ਅੱਗੇ ਇਹੋ ਬੇਨਤੀ ਕਰਦੀ ਹੈ, ਬਾਰ ਬਾਰ ਇਹੋ ਅਰਦਾਸ ਕਰਦੀ ਹੈ, ਜੇ ਸਾਡੇ ਵਾਸਤੇ ਜਿੰਦੇ ਹੋ ਪਰ ਪੜ੍ਹਾਈਆਂ ਲਿਖਾਈਆਂ ਪਹਿਲਾਂ ਕਰਵਾ ਲਓ, ਫਿਰ ਬਾਅਦ 'ਚ ਸੋ- ਸਾਡਾ ਸੋਚ ਲਓ। ਅਸੀਂ ਬੇ
ਸੋ ਭੈਣ ਜੀ, ਭੈਣ ਜੀ ਤੁਹਾਡੇ ਜਿਹੜੇ ਉਧਰ ਪਿੰਡ ਹੈਗੇ ਨੇ, ਮਾਲ ਡੰਗਰ ਦੇ ਕੀ ਹਾਲੋ ਹਾਲਾਤ ਨੇ ਉਧਰ?
ਕੁਛ ਡੰਗਰ ਮਰ ਚੁੱਕੇ ਨੇ, ਕੁਛ ਬਿਮਾਰ ਸੀਗੇ, ਡਾਕਟਰ ਆਏ ਨੇ, ਥੋੜ੍ਹਾ ਉਹਨਾਂ ਨੇ ਸਹੂਲਤਾਂ ਦਿੱਤੀਆਂ ਨੇ, ਉਹਨਾਂ ਨਾਲ ਥੋੜ੍ਹਾ ਫਰਕ ਪੈ ਗਿਆ।
ਪੱਠਾ ਦੱਥਾ ਜਾ ਰਿਹਾ?
ਹਾਂਜੀ, ਜਾ ਰਿਹਾ।
ਸੋ ਸਰਕਾਰ, ਜਿਵੇਂ ਤੁਸੀਂ ਆਪਣਾ ਦੁੱਖੜਾ ਦੱਸਿਆ, ਭਾਵੁਕ ਵੀ ਹੋ ਰਹੇ ਹੋ, ਚਲੋ ਹੌਸਲਾ ਕਰੋ, ਪਰਮਾਤਮਾ ਹੌਲੀ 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 ਸਾਰਾ ਜਿਹੜਾ ਵਾ ਮਾਹੌਲ।
ਹਾਂਜੀ ਹਾਂਜੀ। ਨਹੀਂ, ਹੌਸਲਾ ਨਹੀਂ ਕਰ ਸਕਦੇ ਅਸੀਂ ਸਰਕਾਰ, ਅਸੀਂ ਹੌਸਲਾ ਨਹੀਂ ਕਰ ਸਕਦੇ ਕਿਉਂਕਿ ਸਾਡੇ ਬੱਚੇ ਦੀ ਜ਼ਿੰਦਗੀ ਖਰਾਬ ਹੋ ਚੁੱਕੀ ਦੀ, ਸਾਡੀ ਮਿੱਟੀ ਵਿੱਚ ਰੁਲ ਚੁੱਕੀ ਦੀ ਅਸੀਂ।
ਜਿਹੜੀ ਮੇਨ
ਸਰਕਾਰਾਂ ਸਰਕਾਰਾਂ ਵੱਲੋਂ ਜਿਹੜੇ ਨੇ ਪੁਲ ਬਣਾਉਣ ਦੇ ਬੜੇ ਸਾਲਾਂ ਦੇ ਵਾਅਦੇ ਦਾਅਵੇ ਕੀਤੇ ਜਾ ਰਹੇ ਨੇ।
ਹਾਂ ਸਾਨੂੰ ਬਸ ਪੈਰ ਰੱਖਣ ਜੋਗੀ ਜਗ੍ਹਾ ਦਿਓ, ਅਸੀਂ ਬੱਚੇ ਪੜ੍ਹਾ ਸਕੀਏ। ਅਸੀਂ ਬੱਚਿਆਂ ਵਾਸਤੇ ਸੋਚਦੇ ਹਾਂ ਵੀ ਬੱਚੇ ਪੜ੍ਹਾ ਲਿਖਾਈ ਕਰਾਓ ਸਾਡੀ।
ਇਹਨਾਂ ਦੀ ਗ੍ਰਹਿ ਸਾਹਿਬ ਜਿਹੜੀ ਗ੍ਰਹਿ ਸਾਹਿਬ, ਇਹਨਾਂ ਦੀ ਜਿਹੜੀ ਮੇਨ ਪ੍ਰੋਬਲਮ ਇਸ ਵੇਲੇ ਆ, ਚਲੋ ਇਹਨਾਂ ਨੂੰ ਅਨਾਜ ਮਿਲਣਾ, ਚਾਰਾ ਮਿਲਣਾ, ਹੋਰ ਸਹੂਲਤਾਂ ਮਿਲਣੀਆਂ ਵੱਖਰੀ ਗੱਲ ਆ, ਵੱਖਰੀ ਗੱਲ ਆ।
ਪੜ੍ਹਾਈ ਖਰਾਬ ਹੋ ਰਹੀ ਬੱਚਿਆਂ ਦੀ।
ਉਹ ਤੇ ਚਲੋ ਅ, ਅ, ਸੰਸਥਾਵਾਂ ਕਰ ਹੀ ਰਹੀਆਂ ਵਾ।
ਹਾਂਜੀ
ਇਹਨਾਂ ਵਿਚਾਰਿਆਂ ਨੂੰ ਆਰ ਪਾਰ ਜਾਣ ਕੋਈ ਸਾਧਨ ਨਹੀਂ ਹਾਲੇ।
ਜੀ ਜੀ
ਅਸੀਂ ਹੁਣ ਕਿੱਦਾਂ ਜਾ ਸਕੀਏ?
ਯਾਰ ਸਰਕਾਰ ਦਾ ਮੁੱਢਲਾ
ਜੇ ਸਾਡੇ ਕੋਲ ਬਾਈਕ ਹੈਗੀ ਆ ਤਾਂ ਦਰਿਆ ਤੱਕ ਪੁੱਜਾਂਗੇ। ਅੱਗੇ ਸਾਡੇ ਕੋਲ ਕਿਹੜੇ ਕਿਹੜੇ ਸਾਧਨ ਆ ਜਿੱਥੇ ਚਾਹੇ ਚੱਲ ਚੱਲ ਜਾਈਏ। ਸਾਨੂੰ ਬੜੀ ਮੁਸ਼ਕਲ ਹੈ ਇਸ ਟਾਈਮ ਦੇ ਉੱਤੇ। ਸਮਝ ਲਓ ਵੀ ਅਸੀਂ ਬੇਕਾਰ ਆ ਗਏ, ਸਾਨੂੰ ਕੋਈ ਮਤਲਬ ਕਿ ਸਮਝੋ ਵੀ ਅਸੀਂ ਜ਼ਿੰਦਗੀ ਵਿੱਚ ਨਹੀਂ ਆ, ਦੁਨੀਆ 'ਚ ਨਹੀਂ ਆ, ਅਸੀਂ ਬੇਕਾਰ ਆ। ਸਾਡੇ ਬੱਚੇ ਜ਼ਿੰਦਗੀ 'ਚ ਨਹੀਂ ਆਏ ਤਾਂ ਅਸੀਂ ਆਏ ਕੀ ਆ? ਕੁਛ ਨਹੀਂ।
ਤੁਹਾਡੇ ਲੋਕਾਂ ਵੱਲੋਂ ਤੇ ਦੁਖੀ ਹੋ ਕੇ ਕਈ ਵਾਰੀ ਇੱਥੋਂ ਤੱਕ ਕਹਿ ਦਿੱਤਾ ਕਿ ਜੇ ਪੁਲ ਨਹੀਂ ਦੇਣਾ ਤਾਂ ਸਾਨੂੰ ਪਾਕਿਸਤਾਨ ਨਾਲ ਜੋੜ ਦਿਓ।
ਹਾਂ, ਅਸੀਂ ਖੁਦ ਕਹਿੰਦੇ ਆ ਵੀ ਕਿਉਂਕਿ ਅਸੀਂ ਅਸੀਂ ਦੁਖੀ ਆ, ਬੇਕਾਰ ਆ, ਤਾਂ ਸਾਨੂੰ ਤਿੰਨ ਮਰਲੇ ਜਗ੍ਹਾ ਦਿਓ ਤੇ ਜਿਹਦੇ ਵਿੱਚ ਅਸੀਂ ਬੱਚੇ ਪੜ੍ਹਾਈਏ ਲਿਖਾਈਏ, ਪਾਰ ਟੱਪੀਏ।
ਹਾਂਜੀ
ਸਾਡਾ ਬਾਰਾਂ ਮਹੀਨੇ ਇਹੋ ਟਾਈਮ ਰਹਿੰਦਾ ਆ, ਪਰ ਸਾਨੂੰ ਕੋਈ ਜ਼ਿੰਦਗੀ ਵਿੱਚ ਸਿਆਲ ਵੀ ਆ ਜਾਏ, ਗਰਮੀ ਵੀ ਆ ਜਾਏ, ਸੋਹਾ ਵੀ ਆ ਜਾਏ, ਬਰਸਾਤ ਆ ਜਾਏ, ਸਾਡਾ ਇਹੋ ਚੀਜ਼ ਹੈ।
ਸਰਕਾਰ ਲਈ ਗ੍ਰਹਿ ਸਾਹਿਬ ਕੀ ਪ੍ਰੋਬਲਮ ਆ ਯਾਰ? ਇੱਕ ਮਿੰਟ ਬੀਬਾ, ਇੱਕ ਮਿੰਟ ਪੁੱਤਰ।
ਹਾਂਜੀ,
ਸਰਕਾਰ ਵਾਸਤੇ ਕੀ ਪ੍ਰੋਬਲਮ ਆ? ਆ ਜਿਹੜਾ ਬੇੜਾ ਵਾ ਜਾਂ ਕਿਸ਼ਤੀ ਕਹਿ ਲਓ, ਬੇੜੀ ਕਹਿ ਲਓ, ਇਹ ਚਾਰ ਲੱਖ ਦੀ ਹੋਊਗੀ, ਪੰਜ ਲੱਖ ਦੀ ਹੋਊਗੀ। ਸਰਕਾਰਾਂ ਵਾਸਤੇ ਕਿੱਡੀ ਕੁ ਵੱਡੀ ਗੱਲ ਆ, ਚਾਰ ਲਾ ਦੇਣ ਬੇੜੀਆਂ ਇੱਥੇ ਲੋਕਾਂ ਵਾਸਤੇ। ਆ ਲੋਕ ਸਾਰੇ ਖਰਾਬ ਹੋਣ ਡਏ ਆ, ਕਿਉਂ ਨਹੀਂ ਬੇੜੀਆਂ ਲਾਉਂਦੇ? ਹੋਰ ਹੋਰ ਤਾਂ ਚਲੋ ਉਹਨਾਂ ਨੇ ਸਰਕਾਰ ਨੇ ਅਨਾਜ ਦੇਣਾ, ਬਾਕੀ ਗੱਲ ਬੋਲੀ ਸੀਗੀ, ਅਨਾਜ ਦੇਣਾ, ਸਹੂਲਤਾਂ
ਸਾਡੇ ਬੱਚੇ
ਆ ਉਹ ਤਾਂ ਚੱਲ ਹੀ ਰਿਹਾ।
ਦੇਣੀਆਂ, ਉਹ ਇੱਕ ਵੱਖਰਾ ਰਿਹਾ, ਉਹ ਤਾਂ ਸੰਸਥਾਵਾਂ ਕਰ ਹੀ ਰਹੀਆਂ ਵਾ।
ਹਾਂਜੀ ਹਾਂਜੀ
ਤੇ ਯਾਰ ਇਹਨਾਂ ਨੂੰ ਘੱਟ ਤੋਂ ਘੱਟ ਸਰਕਾਰ ਕੋਈ ਚਾਰ ਪੰਜ ਬੇੜੀਆਂ ਲਾ ਦੇਣ ਵੀ ਲੋਕੀ ਖਲੋਣ ਨਾ ਇੱਥੇ ਆਣ ਕੇ। ਆ ਕਿੰਨੇ ਲੋਕ ਖਰਾਬ ਹੋਣ ਡਏ ਆ।
ਖਲੋਣ ਨਾਲ ਆ ਕਿ ਘੰਟਿਆਂ
ਆ ਸਾਰੇ ਲੋਕ
ਬੱਚਿਆਂ ਵਾਸਤੇ
ਬੱਧੀ ਇੱਥੇ ਖਲੋਣਾ ਪੈਂਦਾ।
ਆ ਬੇੜੀ ਆਵੇ ਚੱਲ ਜੇ, ਆਉਣ ਬੱਚੇ ਇਹਨਾਂ ਦੇ ਆਉਣ ਇੱਧਰ, ਸਕੂਲ ਆ ਪਾਸੇ ਆ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵੀ ਇੱਕ ਘੰਟੇ ਤੋਂ ਇੱਥੇ ਖੜੇ ਹਾਂ, ਪਰ ਸਾਡੇ ਨਾਲ ਐਸਡੀਐਮ dinanagar ਵੱਲੋਂ ਬੜਾ ਸਹਿਯੋਗ ਕੀਤਾ ਸਾਨੂੰ, ਜਿਹੜਾ ਬੇੜੀਆਂ ਤੇ ਭੇਜ ਰਹੇ ਨੇ ਅੱਗੇ।
ਨਹੀਂ, ਆਮ ਲੋਕ ਆ ਤੁਹਾਡੇ ਨਾਲ ਸਹਿਯੋਗ ਹੋ ਗਿਆ ਆਮ ਲੋਕ।
ਪੰਜ ਆਮ ਲੋਕ ਆਮ ਲੋਕਾਂ ਵਾਸਤੇ ਬਹੁਤ ਤੰਗੀ ਆ।
ਹਾਂਜੀ,
ਇਸ ਕਰਕੇ ਅਸੀਂ ਇਹ ਬੇਨਤੀ ਕਰਾਂਗੇ ਕਿ ਇੱਥੇ ਵੱਧ ਤੋਂ ਵੱਧ ਬੇੜੀਆਂ ਲਾਓ ਤਾਂ ਕਿ ਹੁਣ ਆਰ ਪਾਰ ਜਾਣ ਵਾਸਤੇ ਲੋਕਾਂ ਨੂੰ ਜਿਹੜੀ ਸਹੂਲਤ ਮਿਲ ਸਕੇ।
ਇੱਧਰ ਵੀ ਤੁਸੀਂ ਦੇਖ ਸਕਦੇ ਹੋ ਕਿ ਜੋ ਬੇੜੀ ਦੀ ਜਾਂ ਪੂਰੀ ਤਰ੍ਹਾਂ ਇੱਕ
thank you, thank you ਤੁਹਾਡੇ ਸਾਹਮਣੇ ਇਹ ਕਹਿੰਦੇ ਆ।
ਭਰ ਗਈ ਆ ਬੇੜੀ।
ਤਰ੍ਹਾਂ ਦੀ ਰੋਡਵੇ ਦੀ ਬੱਸ ਵਾਂਗੂ ਗਚਾ ਗਚ ਭਰੀ ਹੋਈ ਆ, ਇਹ ਵੀ ਇੱਕ ਵੱਡਾ ਰਿਸਕ ਆ। ਇਸ ਕਰਕੇ ਜਿਵੇਂ ਅ, ਸੇਵਾ ਮੁਕਤ ਐਸਡੀਓ ਨੇ ਸਾਡੇ ਨਾਲ ਜੋਗਿੰਦਰ ਸਿੰਘ ਜੀ ਨਾਨੋਵਾਲ, ਉਹਨਾਂ ਨੇ ਵੀ ਮੰਗ ਕੀਤੀ ਆ, ਮੰਗ ਉੱਠ ਰਹੀ ਹੈ ਕਿ ਬੇੜੀਆਂ ਦਾ ਇੱਥੇ ਵਾਧਾ ਕਰਨਾ ਚਾਹੀਦਾ, ਬੇੜੀਆਂ ਦੀ ਗਿਣਤੀ ਜਿਹੜੀ ਆ ਘੱਟੋ ਘੱਟ ਇਸ ਔਖੀ ਘੜੀ ਦੇ ਵਿੱਚ ਉਹ ਵਧਾਉਣੀਆਂ ਚਾਹੀਦੀਆਂ ਨੇ।
ਹਾਂ, ਘੱਟ ਤੋਂ ਘੱਟ ਬੇੜੀਆਂ ਲਾਉਣ ਇੱਥੇ।
ਸੋ ਲੋਕਾਂ ਦੇ ਜਿਹੜੇ ਦੁੱਖ ਨੇ, ਦੁੱਖ ਬੜੇ ਡਾਢੇ ਨੇ, ਕਿਉਂਕਿ ਅ, ਇੱਕ ਭੈਣ ਜਿਹੜੀ ਆ ਪਾਰਲੇ ਪਿੰਡਾਂ ਦੇ ਨਾਲ ਸੰਬੰਧਿਤ ਹੈ, ਬੇੜੀ ਚੋਂ ਸਵਾਰ ਹੋ ਕੇ ਸਾਹਮਣੇ ਆਪਣਾ ਦੁੱਖੜਾ ਰੋ ਕੇ ਗਈ ਆ। ਸੋ ਬੇਸ਼ੱਕ ਪਾਣੀ ਦੇ ਪੱਧਰ ਪ- ਘਟ ਗਏ ਨੇ, ਮਾਹੌਲ ਸ਼ਾਂ ਆਮ ਵਰਗੇ ਬਣਦੇ ਜਾ ਰਹੇ ਨੇ ਬਾਕੀ ਥਾਵਾਂ ਤੇ, ਪਰ ਸਰਹੱਦੀ ਖੇਤਰਾਂ 'ਚ ਇਹਨਾਂ ਦਰਿਆਵਾਂ ਦੇ ਕੰਢਿਆਂ ਦੇ ਉੱਤੇ ਲੋਕਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਬਰਕਰਾਰ ਨੇ। ਸੋ ਸਰਕਾਰਾਂ ਨੂੰ ਅ, ਚਾਹੀਦਾ ਕਿ ਵਾਅਦੇ ਦਾਅਵਿਆਂ ਦੀ ਥਾਂ ਵਾ ਜਿਹੜਾ ਵਾ ਇਹ ਅਮਲੀ ਰੂਪ ਜਿਹੜਾ ਵਾ ਉਹ ਅ- ਅਮਲੀ ਜਾਮਾ ਜਿਹੜਾ ਵਾ ਇਹਨਾਂ ਥਾਵਾਂ ਤੇ ਆ ਕੇ ਪਹਿਨਾਉਣਾ ਚਾਹੀਦਾ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।